ਬਲਜੀਤ ਸਿੰਘ ਇੱਕ 80 ਸਾਲਾਂ ਦਾ ਬਜ਼ੁਰਗ ਸੀ। ਬਲਜੀਤ ਸਿੰਘ 18 ਸਾਲਾਂ ਦੀ ਛੋਟੀ ਜਿਹੀ ਉਮਰ 'ਚ ਅਨਾਥ ਹੋ ਗਿਆ ਸੀ। ਐਸ ਔਖੀ ਘੜੀ 'ਚ ਉਹਦੇ ਰਿਸ਼ਤੇਦਾਰਾਂ ਨੇ ਵੀ ਉਹ ਤੋਂ ਮੂੰਹ ਮੋੜ ਲਿਆ। ਆਂਢੀਆਂ ਗੁਆਂਢੀਆਂ ਨੇ ਕਈ ਦਿਨ ਤਾਂ ਰੋਟੀ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਵੀ ਉਹਨੂੰ ਨਾ ਪੜਤਾਲਿਆ। ਇਹ ਉਹ ਦਿਨ ਸੀ ਜਦੋਂ ਕਈ ਕਈ ਵਾਰੀ ਤਾਂ ਬਲਜੀਤ ਸਿੰਘ ਕੋਲੇ ਖਾਣ ਨੂੰ ਰੋਟੀ ਤੱਕ ਵੀ ਨਹੀਂ ਹੁੰਦੀ ਸੀ। ਕੰਮ ਦੀ ਭਾਲ 'ਚ ਥਾਂ-ਥਾਂ ਸਾਰਾ ਸਾਰਾ ਦਿਨ ਭੁੱਖਾ ਤਿਹਾਇਆ ਫਿਰਦਾ ਰਹਿੰਦਾ। ਕਈ ਵਾਰੀ ਤਾਂ ਲੋਕ ਉਸ ਤੇ ਤਰਸ ਖਾ ਕੇ ਉਹਨੂੰ ਕੁਝ ਖਾਣ ਨੂੰ ਦੇ ਦਿੰਦੇ ਸੀ ਤੇ ਕਈ ਲੋਕ ਗਾਲੀਂ ਪੈ ਜਾਂਦੇ ਸੀ।
ਸ਼ਾਹ ਜੀ, ਕੰਮ ਹੈਗਾ ਕੋਈ? ਮੈਨੂੰ ਕੰਮ ਦੀ ਲੋੜ ਹੈ। ਮੈਨੂੰ ਹਿਸਾਬ ਕਿਤਾਬ ਵੀ ਆਉਂਦਾ ਹੈ।
ਕੋਈ ਕੰਮ ਨਹੀਂ ਇੱਥੇ, ਭੱਜ ਇੱਥੋਂ। ਪਤਾ ਨਹੀਂ ਕਿੱਥੋਂ ਆ ਜਾਂਦੇ ਆ ਮੂੰਹ ਚੱਕ ਕੇ। ਦਫਾ ਹੋ ਜਾ।
ਐਸੇ ਤਰ੍ਹਾਂ ਕੰਮ ਦੀ ਭਾਲ 'ਚ ਦਿਨ ਲੰਘਦੇ ਗਏ। ਜਦੋਂ ਕੋਈ ਚੱਜ ਦਾ ਕੰਮ ਨਾ ਮਿਲਿਆ ਤਾਂ ਉਹ ਇੱਟਾਂ ਦੇ ਭੱਠੇ ਤੇ ਮਜ਼ਦੂਰੀ ਕਰਨ ਲੱਗ ਗਿਆ।
ਛੇਤੀ ਛੇਤੀ ਹੱਥ ਚਲਾ। ਅੱਜ ਪੂਰੇ ਦਿਨ 'ਚ ਇਹ ਸਾਰੀ ਮਿੱਟੀ ਦੀਆਂ ਇੱਟਾਂ ਬਣਾਉਣੀਆਂ ਨੇ।
ਤੇ ਰਾਤ ਨੂੰ ਉਸੇ ਭੱਠੇ ਤੇ ਰਾਖੀ ਰੱਖਦਾ।
ਬਲਜੀਤ ਯਾਰ, ਤੂੰ ਸਾਰਾ ਸਾਰਾ ਦਿਨ ਭੱਠੇ ਤੇ ਕੰਮ ਕਰਦਾ ਰਹਿੰਦਾ ਹੈ। ਘੱਟੋ ਘੱਟ ਰਾਤ ਨੂੰ ਤਾਂ ਆਰਾਮ ਕਰ ਲਿਆ ਕਰ।
ਆਰਾਮ ਹੀ ਹੈ ਜੀ, ਅੱਧੇ ਪੌਣੇ ਘੰਟੇ ਬਾਅਦ ਉੱਠ ਕੇ ਇੱਕ ਗੇੜਾ ਮਾਰ ਲਈਦਾ। ਉਸ ਤੋਂ ਬਾਅਦ ਅੱਧਾ ਪੌਣਾ ਘੰਟਾ ਫੇਰ ਪੈ ਜਾਓ। ਆਰਾਮ ਵੀ ਹੋ ਜਾਂਦਾ ਤੇ ਰਾਖੀ ਰੱਖਣ ਦੇ ਚਾਰ ਪੈਸੇ ਵੀ ਬਣ ਜਾਂਦੇ ਨੇ।
ਥੋੜ੍ਹੇ ਸਮੇਂ ਬਾਅਦ ਬਲਜੀਤ ਕੋਲੇ ਪੈਸੇ ਜੁੜਨੇ ਸ਼ੁਰੂ ਹੋ ਗਏ। ਕਈ ਸਾਲਾਂ ਬਾਅਦ ਕੁਝ ਪੈਸੇ ਇਕੱਠੇ ਕਰਕੇ ਉਹਨੇ 4 ਕਿੱਲੇ ਜ਼ਮੀਨ ਲੈ ਲਈ। ਜ਼ਮੀਨ ਉਜਾੜ ਤੇ ਟਿੱਬਿਆਂ 'ਚ ਹੋਣ ਕਰਕੇ ਸਸਤੀ ਮਿਲ ਗਈ। ਜੇ ਮੀਂਹ ਪੈਂਦਾ ਤਾਂ ਮਾੜੀ ਮੋਟੀ ਫਸਲ ਹੋ ਜਾਂਦੀ, ਨਹੀਂ ਤਾਂ ਨਹੀਂ। ਇਹਨਾਂ ਦਿਨਾਂ 'ਚ ਉਹਨੇ ਵਿਆਹ ਵੀ ਕਰਵਾ ਲਿਆ ਸੀ। ਇੱਕ ਦੋ ਸਾਲਾਂ ਬਾਅਦ ਉਹਨੂੰ ਜ਼ਮੀਨ ਲੈਣ ਦਾ ਫੈਸਲਾ ਗਲਤ ਲੱਗਿਆ। ਹੁਣ ਉਹਨੇ ਜ਼ਮੀਨ ਵੇਚਣ ਦਾ ਫੈਸਲਾ ਕਰ ਲਿਆ, ਪਰ ਕੋਈ ਵੀ ਉਸ ਦੀ ਜ਼ਮੀਨ ਨੂੰ ਖਰੀਦਣਾ ਨਹੀਂ ਸੀ ਚਾਹੁੰਦਾ। ਕੁਝ ਸਮੇਂ ਬਾਅਦ ਜ਼ਮੀਨ ਦੇ ਕੋਲ ਦੀ ਇੱਕ ਸੜਕ ਲੰਘੀ। ਇੱਕ ਦੋ ਸਾਲਾਂ ਬਾਅਦ ਉਸ ਜ਼ਮੀਨ ਤੇ ਕਲੋਨੀ ਕੱਟੀ ਗਈ। ਜ਼ਮੀਨ ਬਹੁਤ ਚੰਗੇ ਮੁੱਲ ਤੇ ਵਿਕੀ। ਇਹ ਜ਼ਮੀਨ ਵੇਚ ਕੇ ਉਹਨੇ ਆਪਣੇ ਹੀ ਪਿੰਡ 15 ਕਿੱਲੇ ਜ਼ਮੀਨ ਬਣਾ ਲਈ ਤੇ ਦੋ ਪਲਾਟ ਖਰੀਦ ਲਏ। ਹੁਣ ਉਹ ਪਿੰਡ ਵਿੱਚ ਹੀ ਰਹਿ ਕੇ ਖੇਤੀਬਾੜੀ ਕਰਦਾ। ਉਹਦੇ ਇੱਕ ਮੁੰਡਾ ਵੀ ਸੀ, ਜਿਹਦਾ ਨਾਮ ਗੁਰਮੇਲ ਸਿੰਘ ਸੀ।
ਬਾਪੂ, ਮੈਂ ਵੀ ਤੁਹਾਡੇ ਨਾਲ ਖੇਤ 'ਚ ਜਾ ਕੇ ਕੰਮ ਕਰਾਇਆ ਕਰੂੰਗਾ।
ਉਹ ਨਾ ਨਾ ਪੁੱਤ, ਤੂੰ ਖੇਤ ਕੀ ਕਰਨਾ ਜਾ ਕੇ? ਤੂੰ ਘਰੇ ਬੈਠ ਕੇ ਪੜ੍ਹਾਈ ਕਰ, ਤਾਂ ਹੀ ਤਾਂ ਵੱਡਾ ਅਫਸਰ ਬਣੇਗਾ।
25-26 ਸਾਲਾਂ ਦੀ ਉਮਰ ਵਿੱਚ ਹੀ ਗੁਰਮੇਲ ਸਿੰਘ ਇੱਕ ਸਰਕਾਰੀ ਮਾਸਟਰ ਲੱਗ ਗਿਆ। ਦੇਖਦੇ ਹੀ ਦੇਖਦੇ ਗੁਰਮੇਲ ਦਾ ਵਿਆਹ ਹੋ ਗਿਆ। ਹੁਣ ਬਲਜੀਤ ਦੀ ਉਮਰ 80 ਸਾਲ ਹੋ ਗਈ ਸੀ। ਉਹ ਆਪਣੀ ਨੂੰਹ, ਪੁੱਤ ਤੇ ਪੋਤੇ ਨਾਲ ਰਹਿੰਦਾ ਸੀ। ਉਹਦੀ ਘਰਵਾਲੀ 3-4 ਸਾਲ ਪਹਿਲਾਂ ਹੀ ਪੂਰੀ ਹੋ ਗਈ ਸੀ। ਗੋਡਿਆਂ 'ਚ ਦਿੱਕਤ ਰਹਿਣ ਕਰਕੇ ਹੁਣ ਉਹ ਤੋਂ ਤੁਰਿਆ ਫਿਰਿਆ ਨਹੀਂ ਸੀ ਜਾਂਦਾ।
ਹੁਣ ਦਿਨ ਰਾਤ ਉਹ ਮੰਜੇ ਤੇ ਪਿਆ ਰਹਿੰਦਾ, ਉੱਠ ਕੇ ਬਹਿ ਜਾਂਦਾ ਤੇ ਫਿਰ ਪੈ ਜਾਂਦਾ। ਘਰ ਵਾਲੇ ਉਸ ਦੀ ਬਹੁਤ ਸੇਵਾ ਕਰਦੇ ਸੀ। ਟਾਈਮ ਤੇ ਰੋਟੀ ਦਿੰਦੇ, ਟਾਈਮ ਤੇ ਪਾਣੀ, ਟਾਈਮ ਤੇ ਚਾਹ। ਉਸ ਨੂੰ ਰੋਜ਼ ਨਵ੍ਹਾਇਆ ਵੀ ਜਾਂਦਾ ਸੀ, ਧੋਤੇ ਕੱਪੜੇ ਪਾਏ ਜਾਂਦੇ, ਟਾਈਮ ਤੇ ਦਵਾਈ ਵੀ ਦਿੱਤੀ ਜਾਂਦੀ। ਬਲਜੀਤ ਦਾ ਕਮਰਾ ਘਰ ਦੇ ਬਾਹਰਲੇ ਪਾਸੇ ਮੇਨ ਗੇਟ ਕੋਲੇ ਸੀ। ਕਮਰੇ ਦੇ ਦੋ ਗੇਟ ਸੀ। ਇੱਕ ਗੇਟ ਘਰ 'ਚ ਖੁੱਲ੍ਹਦਾ ਸੀ ਤੇ ਦੂਜਾ ਗੇਟ ਬਾਹਰ ਗਲੀ 'ਚ। ਗਲੀ ਵਾਲਾ ਗੇਟ ਸਾਰਾ ਦਿਨ ਖੁੱਲ੍ਹਾ ਰਹਿੰਦਾ ਸੀ। ਉਹ ਸਾਰਾ ਦਿਨ ਗਲੀ ਵਿੱਚ ਆਉਣ ਜਾਣ ਵਾਲਿਆਂ ਨੂੰ ਦੇਖਦਾ ਰਹਿੰਦਾ। ਕਈ ਵਾਰੀ ਤਾਂ ਲੋਕ ਲੰਘਦੇ ਟੱਪਦੇ ਉਸ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਜਾਂਦੇ ਜਾਂ ਹਾਲ ਚਾਲ ਪੁੱਛਦੇ।
ਠੀਕ ਠਾਕ ਹੋ ਬਜ਼ੁਰਗੋ?
ਬਾਪੂ ਹੱਸ ਕੇ ਹੱਥ ਚੱਕ ਦਿੰਦਾ। ਭਾਵੇਂ ਬਲਜੀਤ ਸਿੰਘ ਨੂੰ ਹੁਣ ਬਹੁਤਿਆਂ ਲੋਕਾਂ ਦੀ ਦੂਰੋਂ ਪਛਾਣ ਤੱਕ ਵੀ ਨਹੀਂ ਸੀ ਆਉਂਦੀ, ਪਰ ਇਸ ਤਰ੍ਹਾਂ ਉਹਦਾ ਦਿਨ ਵਧੀਆ ਲੰਘ ਜਾਂਦਾ। ਰੋਟੀ ਖਾਣ ਲੱਗੇ ਇੱਕ ਰੋਟੀ ਉਹ ਆਪਣੇ ਕੋਲ ਹੀ ਰੱਖ ਲੈਂਦਾ। ਇੱਕ ਕਾਲੇ ਰੰਗ ਦਾ ਕੁੱਤਾ ਜੋ ਹਰ ਰੋਜ਼ ਉਹਦੇ ਕੋਲ ਆਉਂਦਾ ਸੀ, ਬਲਜੀਤ ਉਸ ਨੂੰ ਰੋਟੀ ਪਾਉਂਦਾ ਤੇ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ।
ਆ ਗਿਆ ਆ ਆ ਮੇਰਾ ਪੁੱਤ, ਦੇਖ।
ਕੁੱਤਾ ਉਸ ਬਜ਼ੁਰਗ ਦੀਆਂ ਗੱਲਾਂ ਸੁਣ ਕੇ ਪੂਛ ਹਿਲਾਉਣ ਲੱਗਦਾ।
ਲੈ ਰੋਟੀ ਖਾ ਲਾ, ਆ ਜਾ।
ਕੁੱਤਾ ਰੋਟੀ ਖਾ ਕੇ ਬਜ਼ੁਰਗ ਦੇ ਮੰਜੇ ਕੋਲ ਹੀ ਬੈਠ ਜਾਂਦਾ।
ਆ ਜਾ।
ਬਜ਼ੁਰਗ ਦੇ ਪੋਤੇ ਹੈਰੀ ਦਾ ਦੋਸਤ, ਜੋ ਕਿਸੇ ਹੋਰ ਪਿੰਡ 'ਚ ਰਹਿੰਦਾ ਸੀ, ਪਹਿਲੀ ਵਾਰੀ ਉਹਨਾਂ ਦੇ ਘਰੇ ਆਇਆ ਸੀ ਤੇ ਸਾਹਮਣੇ ਬਜ਼ੁਰਗ ਕੋਲੇ ਹੀ ਲਾਗੇ ਪਈ ਕੁਰਸੀ ਤੇ ਆ ਕੇ ਬੈਠ ਗਿਆ। ਬਜ਼ੁਰਗ ਦਾ ਪੋਤਾ ਹੈਰੀ ਵੀ ਉੱਥੇ ਹੀ ਕੁਰਸੀ ਤੇ ਬਹਿ ਗਿਆ। ਹੈਰੀ ਤੇ ਉਸ ਦਾ ਦੋਸਤ ਆਪਣੀਆਂ ਗੱਲਾਂ ਕਰ ਰਹੇ ਸੀ ਤੇ ਬਜ਼ੁਰਗ ਬੈਠਾ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਥੋੜ੍ਹੇ ਚਿਰ ਬਾਅਦ ਹੈਰੀ ਆਪਣੇ ਤੇ ਆਪਣੇ ਦੋਸਤ ਲਈ ਚਾਹ ਲੈ ਕੇ ਆਉਂਦਾ ਹੈ। ਦੋਨੇ ਚਾਹ ਪੀਣ ਲੱਗਦੇ ਨੇ। ਇੱਕ ਮਿੰਟ ਬਾਅਦ ਹੈਰੀ ਦੀ ਮਾਂ ਦੀ ਆਵਾਜ਼ ਆਉਂਦੀ ਹੈ।
ਹੈਰੀ!
ਹੈਰੀ ਆਪਣੀ ਮਾਂ ਦੀ ਆਵਾਜ਼ ਸੁਣ ਕੇ ਅੰਦਰ ਜਾਂਦਾ ਹੈ ਤੇ ਬਜ਼ੁਰਗ ਲਈ ਬਾਟੀ 'ਚ ਫਿੱਕੀ ਚਾਹ ਲੈ ਕੇ ਆਉਂਦਾ ਹੈ। ਹੁਣ ਤਿੰਨੇ ਜਣੇ ਚਾਹ ਪੀ ਰਹੇ ਹੈ। ਇੱਕਦਮ ਪਤਾ ਨਹੀਂ ਕੀ ਹੁੰਦਾ ਹੈ, ਬਜ਼ੁਰਗ ਤੋਂ ਚਾਹ ਵਾਲੀ ਬਾਟੀ ਡਿੱਗ ਪੈਂਦੀ ਹੈ। ਇਹ ਦੇਖ ਕੇ ਹੈਰੀ ਨੂੰ ਆਪਣੇ ਦੋਸਤ ਸਾਹਮਣੇ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਹੁੰਦੀ ਹੈ। ਚਾਹ ਬਜ਼ੁਰਗ ਦੇ ਕੱਪੜਿਆਂ ਤੇ ਡੁੱਲ੍ਹ ਜਾਂਦੀ ਹੈ। ਬਜ਼ੁਰਗ ਆਪਣੇ ਕੰਬਦੇ ਹੱਥਾਂ ਨਾਲ ਪਾਣੀ ਦਾ ਗਲਾਸ ਚੱਕਦਾ ਹੈ। ਮੰਜੇ ਤੇ ਬੈਠਾ ਬੈਠਾ ਹੀ ਕੁੜਤਾ ਧੋਣ ਲੱਗਦਾ ਹੈ। ਦੋਸਤ ਇਹ ਸਭ ਦੇਖ ਰਿਹਾ ਸੀ। ਇਹ ਦੇਖ ਕੇ ਹੈਰੀ ਨੂੰ ਆਪਣੇ ਦਾਦੇ ਤੇ ਗੁੱਸਾ ਆ ਰਿਹਾ ਸੀ, ਪਰ ਉਹ ਆਪਣੇ ਦੋਸਤ ਸਾਹਮਣੇ ਕੁਝ ਕਹਿ ਵੀ ਨਹੀਂ ਸੀ ਸਕਦਾ। ਥੋੜ੍ਹੇ ਟਾਈਮ ਬਾਅਦ ਦੋਸਤ ਚਲਾ ਜਾਂਦਾ ਹੈ। ਬਾਪੂ ਜੀ, ਧਿਆਨ ਪਤਾ ਨਹੀਂ ਕਿੱਥੇ ਹੁੰਦਾ ਤੁਹਾਡਾ, ਸਾਰੀ ਚਾਹ ਡੋਲਤੀ। ਹੋਰ ਚਾਹ ਲੈ ਕੇ ਆਵਾਂ? ਬਜ਼ੁਰਗ ਮਨਾ ਕਰ ਦਿੰਦਾ ਹੈ। 20-25 ਦਿਨਾਂ ਬਾਅਦ ਉਹੀ ਦੋਸਤ ਹੈਰੀ ਦੇ ਘਰੇ ਆਉਂਦਾ ਹੈ। ਹੁਣ ਬਜ਼ੁਰਗ ਉਸ ਨੂੰ ਜਾਣਦਾ ਹੈ ਤਾਂ ਉਹ ਆਵਾਜ਼ ਮਾਰ ਕੇ ਦੋਸਤ ਨੂੰ ਆਪਣੇ ਕੋਲ ਬੁਲਾ ਲੈਂਦਾ ਹੈ। ਹੈਰੀ ਨੂੰ ਇਹ ਸਭ ਦੇਖ ਕੇ ਚੰਗਾ ਨਹੀਂ ਲੱਗਿਆ। ਹੈਰੀ ਉੱਥੇ ਆ ਕੇ ਆਪਣੇ ਦੋਸਤ ਨੂੰ ਦੂਜੇ ਕਮਰੇ 'ਚ ਜਾ ਕੇ ਬੈਠਣ ਲਈ ਕਹਿੰਦਾ ਹੈ ਤਾਂ ਦੋਸਤ ਉਸ ਨੂੰ ਦੂਜੇ ਕਮਰੇ 'ਚ ਜਾਣ ਤੋਂ ਮਨਾ ਕਰ ਦਿੰਦਾ ਹੈ।
ਇੱਥੇ ਬਾਪੂ ਜੀ ਕੋਲੇ ਬਹਿ ਕੇ ਗੱਲਾਂ ਕਰ ਲੈਂਦੇ ਆਂ, ਤੂੰ ਵੀ ਇੱਥੇ ਬਹਿ ਜਾ।
ਹੈਰੀ ਨੂੰ ਮਜਬੂਰਨ ਉੱਥੇ ਬੈਠਣਾ ਪੈਂਦਾ ਹੈ। ਬਜ਼ੁਰਗ ਕੋਲੇ ਮੱਖੀਆਂ ਆ ਰਹੀਆਂ ਸੀ ਤਾਂ ਹੈਰੀ ਨੂੰ ਬਜ਼ੁਰਗ ਕੋਲੇ ਆਪਣੇ ਦੋਸਤ ਨਾਲ ਬੈਠਣਾ ਚੰਗਾ ਨਹੀਂ ਸੀ ਲੱਗਦਾ। ਉਹ ਕਿਸੇ ਬਹਾਨੇ ਆਪਣੇ ਦੋਸਤ ਨੂੰ ਅੰਦਰ ਕਮਰੇ 'ਚ ਲੈ ਜਾਂਦਾ ਹੈ। ਥੋੜ੍ਹੇ ਟਾਈਮ ਬਾਅਦ ਦੋਸਤ ਵਾਪਸ ਚਲਾ ਜਾਂਦਾ ਹੈ। ਹੁਣ ਜਦੋਂ ਵੀ ਹੈਰੀ ਦਾ ਕੋਈ ਦੋਸਤ ਆਉਂਦਾ, ਹੈਰੀ ਬਜ਼ੁਰਗ ਨੂੰ ਪਿੱਛੇ ਵਾਲੇ ਕਮਰੇ 'ਚ ਲਿਜਾ ਕੇ ਪਾ ਦਿੰਦਾ। ਜਦੋਂ ਦੋਸਤ ਚਲੇ ਜਾਂਦੇ ਤਾਂ ਬਜ਼ੁਰਗ ਨੂੰ ਵੀਲ ਚੇਅਰ 'ਤੇ ਬਿਠਾ ਕੇ ਵਾਪਸ ਉਸੇ ਕਮਰੇ ਵਿੱਚ ਲਿਆ ਕੇ ਪਾ ਦਿੱਤਾ ਜਾਂਦਾ। ਕਈ ਵਾਰੀ ਦੋਸਤ ਬਾਪੂ ਜੀ ਬਾਰੇ ਪੁੱਛਦੇ ਤਾਂ ਹੈਰੀ ਕੋਈ ਨਾ ਕੋਈ ਬਹਾਨਾ ਲਾ ਕੇ ਗੱਲ ਟਾਲ ਦਿੰਦਾ। ਬਾਪੂ ਜੀ ਤਾਂ ਸੁੱਤੇ ਪਏ ਐ, ਹੁਣੇ ਦਵਾਈ ਦਿੱਤੀ ਸੀ। ਵਾਰੀ-ਵਾਰੀ ਬਜ਼ੁਰਗ ਨੂੰ ਪਿੱਛੇ ਵਾਲੇ ਕਮਰੇ 'ਚ ਲੈ ਕੇ ਜਾਣਾ, ਫਿਰ ਵਾਪਸ ਬਾਹਰ ਵਾਲੇ ਕਮਰੇ 'ਚ ਲੈ ਕੇ ਆਉਣਾ ਹੈਰੀ ਨੂੰ ਔਖਾ ਲੱਗਦਾ ਸੀ। ਤਾਂ ਕਰਕੇ ਹੈਰੀ ਨੇ ਬਜ਼ੁਰਗ ਦਾ ਮੰਜਾ ਪੱਕਾ ਹੀ ਪਿੱਛੇ ਵਾਲੇ ਕਮਰੇ ਵਿੱਚ ਲਾ ਦਿੱਤਾ, ਜੋ ਇੱਕਦਮ ਬੰਦ ਕਮਰਾ ਸੀ। ਬਾਹਰ ਕੀ ਕੁਝ ਹੋ ਰਿਹਾ ਉਸ ਕਮਰੇ ਵਿੱਚ ਕੁਝ ਵੀ ਨਹੀਂ ਸੀ ਪਤਾ ਲੱਗਦਾ। ਰੋਟੀ, ਪਾਣੀ, ਚਾਹ, ਦਵਾਈ ਸਭ ਬਜ਼ੁਰਗ ਦਾ ਉੱਥੇ ਹੀ ਹੁੰਦਾ। ਗੱਲਾਂ ਕਰਨ ਲਈ ਕੰਧਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਬਜ਼ੁਰਗ ਦਾ ਮੁੰਡਾ ਗੁਰਮੇਲ, ਜੋ ਸਰਕਾਰੀ ਮਾਸਟਰ ਸੀ, ਜੋਬ ਤੋਂ ਬਾਅਦ ਘਰੇ ਆ ਕੇ ਇੱਕ ਦੋ ਘੰਟੇ ਬਾਪੂ ਕੋਲੇ ਬਹਿੰਦਾ, ਗੱਲਾਂ ਬਾਤਾਂ ਕਰਦਾ। ਗੱਲਾਂ ਕਰਕੇ ਬਜ਼ੁਰਗ ਦਾ ਵੀ ਮਨ ਹੌਲਾ ਹੋ ਜਾਂਦਾ। ਪਰ ਬਜ਼ੁਰਗ ਦਾ ਮਨ ਉਸ ਕਮਰੇ ਵਿੱਚ ਨਹੀਂ ਸੀ ਲੱਗਦਾ। ਉਹ ਬਾਰ-ਬਾਰ ਬਾਹਰ ਜਾਣ ਲਈ ਕਹਿੰਦਾ, ਪਰ ਕੋਈ ਵੀ ਉਹਦੀ ਗੱਲ 'ਤੇ ਧਿਆਨ ਨਾ ਦਿੰਦਾ। ਬਜ਼ੁਰਗ ਦੀ ਤਬੀਅਤ ਖਰਾਬ ਰਹਿਣ ਲੱਗ ਗਈ। ਡਾਕਟਰ ਕੋਲੇ ਲਿਜਾਇਆ ਜਾਂਦਾ ਤਾਂ ਰਿਪੋਰਟ ਨੋਰਮਲ ਆਉਂਦੀ। ਪਿੰਡ ਦੇ ਲੋਕ, ਰਿਸ਼ਤੇਦਾਰ ਬਜ਼ੁਰਗ ਦਾ ਪਤਾ ਲੈਣ ਆਉਂਦੇ ਤਾਂ ਘਰਦਿਆਂ ਵੱਲੋਂ ਇੱਕ ਗੱਲ ਜ਼ਰੂਰ ਕਹੀ ਜਾਂਦੀ।
ਅਸੀਂ ਤਾਂ ਇਹਨਾਂ ਦੀ ਬਹੁਤ ਸੇਵਾ ਕਰਦੇ ਹਾਂ, ਟਾਈਮ ਨਾਲ ਰੋਟੀ ਦਿੰਦੇ ਹਾਂ, ਟਾਈਮ ਨਾਲ ਚਾਹ ਦਿੰਦੇ ਹਾਂ, ਕਦੇ ਦਵਾਈ ਵੀ ਨਹੀਂ ਮੁੱਕਣ ਦਿੱਤੀ। ਫੇਰ ਵੀ ਪਤਾ ਨਹੀਂ ਕੀ ਹੋ ਗਿਆ ਇਹਨਾਂ ਦੀ ਤਬੀਅਤ ਨੂੰ। ਹੋ ਸਕਦਾ ਬੁਢਾਪੇ ਦੇ ਕਾਰਨ ਹੋਇਆ ਹੋਵੇ।
ਜਦੋਂ ਤਬੀਅਤ ਜ਼ਿਆਦਾ ਖਰਾਬ ਹੋ ਗਈ ਤਾਂ ਬਜ਼ੁਰਗ ਨੂੰ ਹਰ ਦੂਜੇ ਦਿਨ ਸ਼ਹਿਰ ਡਾਕਟਰ ਕੋਲੇ ਲੈ ਕੇ ਜਾਇਆ ਜਾਂਦਾ। ਇੱਕ ਦਿਨ ਬਜ਼ੁਰਗ ਨੂੰ ਜਦੋਂ ਡਾਕਟਰ ਕੋਲੋਂ ਘਰ ਲਿਆਂਦਾ ਗਿਆ ਤਾਂ ਉਸ ਦੇ ਮੁੰਡੇ ਗੁਰਮੇਲ ਨੇ ਬਜ਼ੁਰਗ ਨੂੰ ਬਾਹਰਲੇ ਕਮਰੇ 'ਚ ਪਾਉਣ ਲਈ ਕਿਹਾ।
ਬਾਪੂ ਨੂੰ ਬਾਹਰ ਵਾਲੇ ਕਮਰੇ 'ਚ ਪਾ ਦਿੰਨੇ ਆ। ਉੱਥੇ ਕਾਰ 'ਚ ਬਿਠਾ ਕੇ ਡਾਕਟਰ ਕੋਲ ਲੈ ਕੇ ਜਾਣਾ ਵੀ ਸੌਖਾ ਏ, ਤੇ ਨਾਲੇ ਅੱਜ ਕੱਲ੍ਹ ਖਬਰ ਲੈਣ ਵੀ ਤਾਂ ਕਿੰਨੇ ਲੋਕ ਆਉਂਦੇ ਆ। ਮੇਰੇ ਹਿਸਾਬ ਨਾਲ ਬਾਹਰ ਵਾਲਾ ਕਮਰਾ ਹੀ ਠੀਕ ਰਹੂ।
ਬਲਜੀਤ ਸਿੰਘ ਆਪਣੀ ਪੁਰਾਣੀ ਜਗ੍ਹਾ 'ਤੇ ਆ ਜਾਂਦਾ ਹੈ। 3-4 ਦਿਨਾਂ ਬਾਅਦ ਉਹਦੀ ਤਬੀਅਤ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ ਹੈ। ਕੁਝ ਦਿਨਾਂ ਬਾਅਦ ਬਜ਼ੁਰਗ ਬਿਲਕੁਲ ਠੀਕ ਹੋ ਜਾਂਦਾ ਹੈ ਤੇ ਸਭ ਕੁਝ ਪਹਿਲਾਂ ਵਾਂਗੂ ਚੱਲਣਾ ਸ਼ੁਰੂ ਹੋ ਜਾਂਦਾ ਹੈ।